ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗ ਗਏ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਤੋਰੀਆਂ ਤੋੜਨ। ਇਹ BNR company ਦੀ ਅਨੀਤਾ ਤੋਰੀ ਲੱਗੀ ਹੋਈ ਆ ਆਪਣੇ ਕੋਲੇ। ਬਹੁਤ ਵਧੀਆ ਬੀਜ ਆ, ਬਹੁਤ ਸੋਹਣੀ ਤੋਰੀ ਆ, ਫਲ ਵੀ ਬਹੁਤ ਲੱਗਦਾ, ਤੁਸੀਂ ਦੇਖ ਸਕਦੇ ਹੋ। ਤੋਰੀ ਦੀ ਸ਼ੇਪ, ਤੋਰੀ ਦਾ ਰੰਗ ਬਹੁਤ ਸੋਹਣਾ। ਜੇ ਕਿਸੇ ਵੀਰ ਨੇ ਲਾਉਣਾ, BNR Anita company ਆ। ਬਾਕੀ ਆਪਾਂ ਇਹਦਾ ਰੈਪਰ ਆ ਜਿਹੜਾ, ਉਹ ਇਹਦੇ ਵਿੱਚ ਸ਼ੇਅਰ ਕਰ ਦਿਆਂਗੇ ਵੀ ਆ ਨਾ, ਜਦੋਂ ਕਿਸੇ ਨੇ ਲੈਣਾ ਵੀ ਗਲਤ ਨਾ ਲਿਆ ਜਾਵੇ, ਉਹ ਫੋਟੋ ਦਿਖਾ ਕੇ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਦਾ ਬੀਜ ਆ। ਬਾਕੀ ਆਪਾਂ ਤੋਰੀ ਤੋੜੀ ਜਾਂਦੇ ਹਾਂ, ਤੁਸੀਂ ਆਪ ਦੇਖ ਲਓ ਤੋਰੀ ਕਿੰਨੀ ਸੋਹਣੀ ਆ।